ਬਰਗਾੜੀ ਮੋਰਚਾ ਅੱਧ ਵਿਚਾਲੇ ਚੁੱਕੇ ਜਾਣ ਤੋਂ ਬਾਅਦ ਸਿੱਖ ਕੌਮ 'ਚ ਆਈ ਨਿਰਾਸ਼ਾ ਨੂੰ ਦੇਖਦੇ ਹੋਏ ਅਗਲੇਰੀ ਰਣਨੀਤੀ ਉਲੀਕਣ ਲਈ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ ਹੋਈ ਪੰਜ ਮੈਂਬਰੀ ਕਮੇਟੀ ਦੀ ਚੰਡੀਗੜ੍ਹ 'ਚ ਮੀਟਿੰਗ ਹੋਈ। ਇਸ ਮੀਟਿੰਗ ਵਿੱਚ 15 ਫਰਵਰੀ ਤੱਕ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ। ਇਸ ਬਾਰੇ ਭਾਈ ਧਿਆਨ ਸਿੰਘ ਮੰਡ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਅਸੀਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨਾਲ, ਸਾਰੀਆਂ ਜਥੇਬੰਦੀਆਂ ਨਾਲ, ਸਾਰੇ ਸਿੰਘ ਸਾਹਿਬਾਂ ਨਾਲ, ਸਾਰੀਆਂ ਕਮੇਟੀਆਂ ਨਾਲ ਇਹਦੇ ਤੇ ਵਿਚਾਰ ਵਟਾਂਦਰਾ ਹੋਊਗਾ, ਹਨਾ। ਤੇ ਹੋਰ ਦੱਸੋ?
ਇੱਕ
ਨਹੀਂ, ਜੋ ਮਤਾ ਪਾਇਆ, ਕਿਹਾ ਕਿ 15 ਦਿਨ ਦਿੱਤੇ ਗਏ ਨੇ, ਉਦੋਂ ਬਾਅਦ ਫਿਰ ਅਗਲਾ ਮੋਰਚਾ ਲਾਵਾਂਗੇ। ਔਰ ਇਹਦੇ ਬਾਰੇ ਕੀ ਹੈ ਕਿ ਅਲਟੀਮੇਟਮ ਕੀ ਹੈ?
ਦੇਖੋ, ਬਰਗਾੜੀ ਮੋਰਚਾ ਸਮਾਪਤ ਨਹੀਂ ਹੋਇਆ, ਬਰਗਾੜੀ ਮੋਰਚਾ ਅੱਜ ਵੀ ਚੱਲਦਾ ਹੈ ਤੇ ਇਹ ਓਨਾ ਚਿਰ ਚੱਲੂਗਾ ਜਿੰਨਾ ਚਿਰ ਅਸੀਂ ਜਿਹੜੀਆਂ ਬਰਗਾੜੀ ਮੋਰਚੇ 'ਚ ਤਿੰਨ ਮੰਗਾਂ ਰੱਖੀਆਂ ਸੀ, ਉਹ ਪੂਰੀਆਂ ਨਹੀਂ ਹੋ ਜਾਂਦੀਆਂ। ਅੱਜ ਸਵੇਰੇ ਇੱਕ ਚੰਗੀ ਖਬਰ ਮਿਲੀ ਹੈ, ਪਰ ਦੇਰ ਨਾਲ ਮਿਲੀ ਹੈ। ਦੇਰ ਆਇਆ ਦਰੁਸਤ ਫੈਸਲਾ। ਤੇ ਜਿਹੜੀ ਇਹ ਬਹਿਬਲ ਕਲਾਂ ਦੇ ਦੋਸ਼ੀ ਜਿਹੜੇ ਆ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ, ਪਰ ਉਹਨਾਂ ਨੂੰ ਗੋਲੀ ਚਲਾਉਣ ਦਾ ਆਰਡਰ ਕਿਹਨੇ ਦਿੱਤਾ ਹੈ, ਗ੍ਰਹਿ ਵਿਭਾਗ ਕਿਹਦੇ ਕੋਲ ਸੀਗਾ, ਉਦੋਂ ਦਾ DGP ਕੌਣ ਸੀਗਾ, ਇਹਦੇ ਪਿੱਛੇ ਹੋਰ ਕੀ ਕੀ ਹੈ, ਕੀ ਸਾਜ਼ਿਸ਼ਾਂ ਨੇ, ਇਹ ਸਾਰਾ ਕੁਝ ਜਿੰਨਾ ਚਿਰ ਨੰਗਾ ਹੋ ਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਜਿਹੜੀ ਜਿਵੇਂ SIT ਨੇ ਇਹ ਕਿਹਾ ਹੈ ਕਿ ਹਰ ਵਾਰੀ ਕੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਇਹ ਨਿਰਪੱਖ ਜਾਂਚ ਹੋਊਗੀ, ਅਗਰ ਇਹ ਨਿਰਪੱਖ ਜਾਂਚ ਹੋਊਗੀ ਤੇ ਫਿਰ ਵੱਡੇ ਵੱਡੇ ਜਿਹੜੇ ਮੁਰਗੇ ਨੇ ਉਹ ਫੜੇ ਜਾਣਗੇ, ਫਿਰ ਪਤਾ ਲੱਗ ਜਾਊ।
ਮੋਰਚੇ ਦੀਆਂ ਹੋਰ ਮੇਨ ਕਿਹੜੀਆਂ ਮੰਗਾਂ ਰਹੀਆਂ, ਕਿਹੜੇ ਕਿਹੜੇ ਮੁੱਦੇ ਪੈਂਡਿੰਗ ਨੇ?
ਹਾਂ, ਸਿੰਘਾਂ ਦੀਆਂ ਰਿਹਾਈਆਂ, ਦਿਲਬਾਗ ਸਿੰਘ ਬਾਗਾ ਦੀ ਰਿਹਾਈ ਹੋਈ ਹੈ, ਹਵਾਰਾ ਸਾਹਿਬ ਦੀ, ਸਾਰਿਆਂ ਦੀ ਜੇਲ੍ਹ ਤਬਦੀਲੀ ਦੀ ਗੱਲ ਆ, ਔਰ ਜਿਹੜੇ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਦੀਆਂ ਪੱਕੀ ਰਿਹਾਈ ਦੀ ਗੱਲ ਆ, ਉਹ ਜੇ ਅਧੂਰੀਆਂ ਨੇ।
ਬੇਅਦਬੀ ਮਾਮਲੇ ਤੇ ਕੀ ਕੁਛ ਅਧੂਰਾ? ਬੇਅਦਬੀ ਮਾਮਲੇ ਦਾ ਹਜੇ ਕਾਫੀ ਕੁਛ ਰਹਿੰਦਾ ਹੈ।
ਅਜੇ ਬੇਅਦਬੀ ਜਿਹੜੀ ਹੋਈ ਸੀ, ਉਹਦੇ 25-26 ਜਿਹੜੇ ਦੋਸ਼ੀ ਨੇ ਉਹ ਫੜੇ ਗਏ ਨੇ। ਅਜੇ ਦੋ ਜਿਹੜੇ ਮੇਨ ਨੇ, ਦੋ ਦੇ ਵੀ ਚਾਰ, ਉਹ ਜਿਹੜੇ ਅਜੇ ਨਹੀਂ ਆਸੇ ਪਾਸੇ ਭੱਜੇ ਫਿਰਦੇ ਨੇ ਅਜੇ ਤੇ ਬਹੁਤ
ਤੇ ਡੇਰੇ ਤਾਰਾਂ ਜੁੜੀਆਂ
ਇੱਕ SIT ਜਿਹੜੀ ਬਣਾਈ ਗਈ ਹੈ ਅੱਜ, ਉਹਨਾਂ ਵੱਲੋਂ ਕਿਹਾ ਜਾ ਰਿਹਾ ਗੁਰਮੁਖ ਸਿੰਘ ਤੇ ਦਮਦਮਾ ਸਾਹਿਬ ਜਿਹੜੇ ਰਹੇ ਨੇ ਜਥੇਦਾਰ ਤੇ ਇੱਕ ਗੁਰਬਚਨ ਸਿੰਘ, ਦੋਵਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ SIT ਵੱਲੋਂ ਜਿਹੜੀ ਬਣਾਈ ਗਈ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਵੀ ਕੀਤੀ ਅੱਜ SSP Moga SSP ਨੇ।
ਹਾਂ, ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਆ, ਉਹ ਹੈਗਾ ਸੌਦਾ ਸਾਧ। ਸੌਦਾ ਸਾਧ ਨੇ ਬੇਅਦਬੀ ਕਰਾਈ ਆ, ਪਰ ਸਾਡੇ ਜਿਹੜੇ ਸਾਬਕਾ ਤਖਤਾਂ ਦੇ ਜਥੇਦਾਰ ਰਹੇ ਨੇ, ਉਹਨਾਂ ਨੇ ਉਹਨਾਂ ਨੂੰ ਮਾਫੀ ਦਿੱਤੀ ਹੈ। ਇਹ ਕਾਰਨ ਤਾਂ ਲੱਭਣਾ ਚਾਹੀਦਾ ਹੈ ਕਿ ਉਹਨਾਂ ਦੀ ਕੀ ਮਜਬੂਰੀ ਸੀ ਤਖਤ
ਹੁਣ ਅੱਜ ਜਿਹੜੇ ਮਤੇ ਪਾਏ ਨੇ, ਅੱਗੇ ਕੀ ਰਣਨੀਤੀ ਰਹੇਗੀ? ਮਤੇ ਜਿਹੜੇ ਪਾਏ ਨੇ, 15 ਦਿਨ ਦਾ ਅਲਟੀਮੇਟਮ ਦਿੱਤਾ ਜਿਹੜਾ, ਉਹਨੂੰ ਲੈ ਕੇ ਕੀ ਤੁਹਾਡੀ ਪ੍ਰਤੀਕਿਰਿਆ ਹੈ?
ਮੈਂ ਕਹਿ ਚੁੱਕਾ ਹਾਂ ਕਿ ਹਵਾਰਾ ਸਾਹਿਬ ਨਾਲ ਸਲਾਹ ਕਰਾਂਗੇ, ਕਿਉਂਕਿ ਬਹੁਤ ਵੱਡਾ ਮੋਰਚਾ ਬਰਗਾੜੀ 6.5 ਮਹੀਨੇ ਚੱਲਿਆ ਤੇ ਉਸ ਮੋਰਚੇ ਨੇ ਪੂਰੀ ਦੁਨੀਆ ਨੂੰ ਅਮਨ ਸ਼ਾਂਤੀ ਦਾ ਸੰਦੇਸ਼ ਦਿੱਤਾ ਤੇ ਸ਼ਾਂਤ ਰਹਿ ਕੇ ਬਹੁਤ ਵੱਡੀਆਂ ਉਹਨੇ ਪ੍ਰਾਪਤੀਆਂ ਕੀਤੀਆਂ ਨੇ, ਉਹ ਸਾਰਿਆਂ ਦੇ ਸਾਹਮਣੇ ਆ। ਵੀ ਜਿਹੜੀਆਂ ਅੱਜ ਗ੍ਰਿਫਤਾਰੀਆਂ ਹੋ ਰਹੀਆਂ, ਇਹ ਵੀ ਉਹਦੀ ਇੱਕ ਕੜੀ ਹੈ।
मंड साहब, आज की जो बैठक थी आगे की रणनीति तय करने के लिए थी, लेकिन कहीं ना कहीं जिस तरह से बहुत सारे लोगों ने खालिस्तान के नारे लगाए हैं इस बैठक में, आपको कि किस तरह से आप इसको देखते हैं?
ਨੌਜਵਾਨਾਂ ਨਾਲ ਨਾ ਵਖਰੇਵੇਂ ਸਾਡੇ ਪਹਿਲਾਂ ਸੀ ਤੇ ਨਾ ਹੋਣਗੇ।
ਸਿੱਧਾ ਸਿੱਧਾ।
ਨੌਜਵਾਨ ਕਿਸੇ ਵੀ ਕੌਮ ਦੀ, ਕਿਸੇ ਵੀ ਦੇਸ਼ ਦੀ ਉਹ ਰੀੜ੍ਹ ਦੀ ਹੱਡੀ ਹੁੰਦੇ ਨੇ। ਨੌਜਵਾਨਾਂ ਨਾਲ ਜਿਹੜਾ ਵੀ ਲੀਡਰਸ਼ਿਪ ਜਾਂ ਜਿਹੜੇ ਵੀ ਜਥੇਦਾਰ ਕੋਈ ਵਿਤਕਰਾ ਕਰੂਗਾ ਜਾਂ ਆਪਸ ਵਿੱਚ ਹੋ ਜਾਊਗਾ, ਫਿਰ ਨਾ ਉਹ ਕੌਮ ਚੱਲ ਸਕਦੀ ਹੈ, ਨਾ ਉਹ ਦੇਸ਼ ਚੱਲ ਸਕਦਾ।
ਜਿਸ ਤਰ੍ਹਾਂ ਐਸਆਈਟੀ ਕਾਰਵਾਈ ਕਰ ਰਹੀ, ਤੁਹਾਨੂੰ ਲੱਗ ਰਿਹਾ ਕਿ ਹਾਂ ਹੋਰ ਵੀ ਗ੍ਰਿਫਤਾਰੀਆਂ ਹੋਣਗੀਆਂ ਇਹਦੇ ਵਿੱਚ, ਕਿਉਂਕਿ ਬੇਅਦਬੀ ਮਾਮਲੇ ਤੇ ਅੱਜ ਜਿਵੇਂ ਸਰਕਾਰ ਐਕਸ਼ਨ ਚ
खालिस्तान के नारे जो लगे हैं ਮੰਡ ਸਾਹਿਬ।
ਜਿਵੇਂ ਜਿਵੇਂ ਠੀਕ ਕਰਨਗੇ ਕਹੀ ਜਾਵਾਂਗੇ, ਪਰ ਅਜੇ ਤਾਂ ਬਹੁਤ ਕੁਝ ਬਾਕੀ ਹੈ।
ਆਈ ਹੈ? ਹੂੰ
ਅਜੇ ਸਾਡੀ ਕੌਮ ਦਾ ਢਿੱਡ ਨਹੀਂ ਨਾ ਭਰਿਆ।
ਹੂੰ ਹੂੰ ਹੂੰ
ਹਾਂ, ਕਿਹੜੀ ਸਰਕਾਰ ਦੇ ਵੇਲੇ ਬੇਅਦਬੀ ਹੋਈ ਤੇ ਕਿਹੜੀ ਸੀ ਉਹ
ਹੂੰ
ਜਿਹੜੇ ਦੋ ਮੰਤਰੀਆਂ ਨੇ ਆ ਕੇ ਤੁਹਾਨੂੰ ਆਸ਼ਵਾਸਨ ਦਿੱਤਾ ਸੀ, ਉਹਨਾਂ ਨੇ ਅੱਜ ਪਤਾ ਪਾਇਆ ਗਿਆ ਕਿ ਉਹਨਾਂ ਨੇ ਧਰੋਹ ਕਮਾਇਆ।
ਸਰਕਾਰ?
ਤੁਸੀਂ ਇਹ ਗੱਲ ਨਾਲ ਸਹਿਮਤ ਹੋ ਪੂਰੀ ਤਰ੍ਹਾਂ?
ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਦੋਂ ਕੋਈ ਆ ਕੇ ਸਹੁੰ ਖਾਂਦਾ ਤੇ ਫਿਰ ਸੰਗਤ ਉਹਨੂੰ ਮੰਨਦੀ ਹੈ, ਪਰ ਪੱਕੇ ਤੌਰ ਦੇ ਉੱਤੇ ਨਹੀਂ ਮੰਨਿਆ ਜਾ ਸਕਦਾ ਜਿੰਨਾ ਚਿਰ ਉਹ ਆਪਣੀ ਖਾਧੀ ਹੋਈ ਸਹੁੰ ਨੂੰ ਨਿਭਾਉਂਦੇ ਨਹੀਂ।
ਹੂੰ ਹੂੰ
ਤੇ ਬਲਜੀਤ ਸਿੰਘ ਦਾਦੂਵਾਲ ਨੇ ਕਿਹਾ ਕਿ ਮੈਨੂੰ ਮੋਰਚਾ ਖਤਮ ਹੋਣ ਦੇ ਮਾਮਲੇ ਦਾ ਪਤਾ ਨਹੀਂ ਸੀ, ਇਹਦੇ ਬਾਰੇ ਕੀ ਕਹੋਗੇ?
ਇਹ ਦੇਖੋ, ਇਹ ਸਾਡੀ ਪਰਿਵਾਰਕ ਨੋਕ ਝੋਕ ਆ।
ਹੂੰ
ਇਹਨੂੰ ਤੁਸੀਂ ਪੰਥ ਦੇ ਨਾਲ ਨਾ ਜੋੜੋ, ਇਹਨੂੰ ਕੌਮ ਦੇ ਨਾਲ ਨਾ ਜੋੜੋ। ਮੈਨੂੰ ਸਾਰੀ ਸਮਝ ਆ, ਮੈਂ ਆਪਣੀ ਕੌਮ ਵੇਖਣੀ ਆ, ਆਪਣਾ ਪੰਥ ਵੇਖਣਾ। ਜਿੰਨਾ ਕੰਮ ਦਾਦੂਵਾਲ ਸਾਹਿਬ ਨੇ ਕੀਤਾ ਮੋਰਚੇ ਦੇ ਵਿੱਚ, ਭਾਈ ਅਮਰੀਕ ਸਿੰਘ ਹੁਣਾਂ ਕੀਤਾ ਜਾਂ ਬੂਟਾ ਸਿੰਘ ਹੁਣਾਂ ਕੀਤਾ ਹੈ, ਤੇ ਉਹ ਮੈਨੂੰ ਤਾਂ ਭੁੱਲਿਆ ਨਹੀਂ। ਮੈਂ ਤਾਂ 6.5 ਮਹੀਨੇ ਉੱਥੇ ਬੈਠਾ।
ਭਾਈ ਅਮਰੀਕ ਸਿੰਘ ਜੀ ਅੱਜ ਆਏ ਨਹੀਂ ਹੈਗੇ, ਕੀ ਕਹੋਗੇ?
ਕੋਈ ਗੱਲ ਨਹੀਂ, 100 ਮਜਬੂਰੀਆਂ, ਕਿਤੇ ਅਗਲੀ ਮੀਟਿੰਗ 'ਚ ਤੁਹਾਨੂੰ ਵਿਖਾ ਦਿਆਂਗੇ। ਇਕੱਠੇ ਹੋ ਜਾਣਗੇ।
ਇੱਕ ਸਰਬੱਤ ਖਾਲਸਾ ਮੰਗਾਉਣ ਦੀ ਵੀ ਗੱਲ ਕਹੀ ਜਾ ਰਹੀ ਕਰੀ ਵਿਸਾਖੀ ਵੇਲੇ ਹਾਂ ਦੁਬਾਰਾ ਇੱਕ ਵਾਰੀ ਇਕੱਠ ਕੀਤਾ ਜਾਵੇ ਸਰਬੱਤ ਖਾਲਸਾ, ਉਹਦੀ ਮੰਗ ਵੀ ਇੱਥੇ ਰੱਖੀ ਗਈ ਸੀ।
ਕੋਈ ਗੱਲ ਨਹੀਂ, ਅੱਗੇ ਵੀ ਤਾਂ ਜਦੋਂ ਸਰਬੱਤ ਖਾਲਸਾ ਹੋਇਆ, ਜੇ ਲੋੜ ਪਈ ਤੇ ਜਥੇਦਾਰਾਂ ਨੇ ਬੁਲਾਉਣਾ ਹੁੰਦਾ, ਕੌਮ ਨੇ ਬੁਲਾਉਣਾ, ਬੁਲਾ ਲਾਂ, ਕੋਈ ਗੱਲ ਨਹੀਂ। ਇਹਦੇ ਵਿੱਚ ਕੀ ਹੈ,
ਠੀਕ ਹੈ ਜੀ।
ਠੀਕ ਹੈ ਧੰਨਵਾਦ।
ਚੰਗੀ ਸਲਾਹ ਹੀ ਹੋਣੀ ਸਰਬੱਤ ਖਾਲਸਾ।
ਠੀਕ ਹੈ।